ਸਤਿ ਸ਼੍ਰੀ ਅਕਾਲ ਜੀ। Kasidakari Designer Studio ਤੇ ਅਸੀਂ welcome ਕਰਦੇ ਹਾਂ ਤੁਹਾਡਾ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਕੁਝ ਫਰੈਂਡਸ ਦੇ ਜਿਵੇਂ ਸਾਨੂੰ ਮੈਸੇਜ ਆਉਂਦੇ ਨੇ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ। ਅੱਜ ਮੈਂ ਤੁਹਾਨੂੰ ਪ੍ਰੋਪਰ ਡਿਟੇਲ ਦੱਸਦੀ ਹਾਂ ਜੀ। ਅਸੀਂ ਖਾਸ ਜਿਹੜਾ ਬਰਨਾਲਾ ਡਿਸਟ੍ਰਿਕਟ ਹੈਗਾ ਜੀ, ਸ਼ਹਿਰ ਆ, ਸਿਟੀ ਹੈਗਾ ਤੇ ਸੰਗਰੂਰ ਦੇ ਕੋਲ ਰਹਿ ਜਾਂਦਾ ਹੈਗਾ, ਇੱਕ ਘੰਟੇ ਦੀ ਦੂਰੀ ਹੈ ਸਾਡੇ ਬਰਨਾਲਾ ਸ਼ਹਿਰ ਦੀ, ਤੇ ਅਸੀਂ ਉੱਥੋਂ ਬਿਲੋਂਗ ਕਰਦੇ ਹਾਂ। ਉੱਥੇ ਹੀ ਮੀਨਸ ਮੈਂ ਘਰ ਤੋਂ ਆਪਣੀ ਬੁਟੀਕ ਆ ਜਿਹੜੀ ਰਨ ਕਰ ਰਹੀ ਹੈਗੀ, ਤੇ ਉਹ ਬਹੁਤ ਜਲਦੀ ਮੀਨਸ ਇੱਕ ਆਪਾਂ ਆਫੀਸ਼ੀਅਲੀ ਮੀਨਸ ਬੁਟੀਕ ਬਣਾ ਰਹੇ ਹੈਗੇ, ਕੰਸਟਰਕਸ਼ਨ ਦਾ ਕੰਮ ਸਾਡਾ ਚੱਲ ਰਿਹਾ ਹੈਗਾ। ਤਾਂ ਫਿਰ ਤੁਸੀਂ ਤੁਹਾਨੂੰ ਪ੍ਰੋਪਰ ਅਸੀਂ ਲੋਕੇਸ਼ਨ ਸ਼ੇਅਰ ਕਰਾਂਗੇ ਤੇ ਤੁਸੀਂ ਸਾਡੇ ਕੋਲੇ ਆ ਸਕਦੇ ਹੋਗੇ। ਹੁਣ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇ ਵਿੱਚ, ਬਟ ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦੀ ਹੁੰਦੀ ਵੀ ਮੈਂ ਘਰ ਤੋਂ ਹੀ ਚਲਾਉਂਦੀ ਹਾਂ ਬੁਟੀਕ, ਤੇ ਇਸ ਚੀਜ਼ ਦਾ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਤੁਹਾਨੂੰ ਬਹੁਤ ਫਾਇਦਾ ਹੁੰਦਾ, ਕਿਉਂਕਿ ਜੇ ਆਪਾਂ ਸ਼ਾਪ ਦੇ ਉੱਤੇ ਰੈਂਟ ਦੇ ਉੱਤੇ ਲੈ ਕੇ ਕਰਦੇ ਤਾਂ ਰੈਂਟ ਦੇਖੋ ਜੀ ਆਪਾਂ ਕਸਟਮਰ ਦੇ ਵਿੱਚੋਂ ਹੀ ਕੱਢਣਾ ਹੁੰਦਾ ਹਨਾ, ਸੂਟਾਂ ਦੇ ਵਿੱਚੋਂ। ਤਾਂ ਹੁਣ ਉਸ ਤਰ੍ਹਾਂ ਅਸੀਂ ਮਾਰਜਨ ਆ ਜਿਹੜੇ ਸਾਡੇ ਬਹੁਤ ਘੱਟ ਹੁੰਦੇ ਨੇ, ਕਿਉਂਕਿ ਘਰ ਤੋਂ ਹੀ ਚਲਾਉਣੇ ਆ, ਕੋਈ ਆਪਾਂ ਐਕਸਟਰਾ ਹੈਲਪਰ ਨਹੀਂ ਰੱਖੀ ਹੋਏਗੀ ਹਨਾ, ਕੋਈ ਆਪਣੇ ਰੈਂਟ ਦੇ ਚਾਰਜਸ ਨਹੀਂ ਹੈਗੇਗੇ, ਤਾਂ ਕਰਕੇ ਤੁਹਾਨੂੰ ਬੜੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਆ ਉਹ ਤੁਹਾਡੇ ਤੱਕ ਪਹੁੰਚਦੇ ਨੇਗੇ ਜੀ। ਤੇ ਜਿਹੜੀ ਅੱਜ ਦੀ ਕਲੈਕਸ਼ਨ ਆ ਉਹ ਵੀ ਬਹੁਤ ਸੋਹਣੀ ਕਲੈਕਸ਼ਨ ਆਗੀ, ਤੇ ਤੁਸੀਂ ਦੇਖੋਗੇ ਤੇ ਤੁਹਾਨੂੰ ਜ਼ਰੂਰ ਪਸੰਦ ਆਏਗੀ। ਤਾਂ ਆਪਾਂ ਨਾਲ ਨਾਲ ਗੱਲਾਂ ਵੀ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਕਲੈਕਸ਼ਨ ਸ਼ੋਅ ਕਰਦੇ ਹਾਂ ਅੱਜ ਦੀ। ਇਹ ਪੂਰੇ ਸੋਹਣੇ ਡਿਜ਼ਾਈਨਰ ਸੂਟ ਨੇ ਜੀ, ਜਿਹੜੇ ਕਿ ਕੋਈ ਵੀ ਏਜ ਗਰੁੱਪ ਦਾ ਇਹਨਾਂ ਨੂੰ ਵੀਅਰ ਕਰ ਸਕਦਾ ਹੈਗਾ। ਪਹਿਲਾਂ ਤਾਂ ਇਹਦਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਆ। ਨਾ ਇਹਨੂੰ ਮਾਊਸ ਕਲਰ ਕਹਿ ਸਕਦੇ ਆ, ਨਾ ਇਹਨੂੰ ਕਾਪਰ ਕਲਰ ਕਹਿ ਸਕਦੇ ਆ, ਡਿਫਰੈਂਟ ਜਿਹਾ ਕਲਰ ਆ ਜੀ। ਤੇ ਜਿਹੜਾ ਇਹਦਾ ਫੈਬਰਿਕ ਹੈਗਾ ਜੀ ਉਹ ਸਿਲਕ ਕਰੇਪ ਦੇ ਵਿੱਚ ਹੈਗਾ, ਥੋੜਾ ਜਿਹਾ ਸਿਲਕ ਵਾਲੀ ਟੱਚ ਆਉਂਦੀ ਹੈ ਇਸ ਫੈਬਰਿਕ ਦੇ ਵਿੱਚ, ਤੁਹਾਨੂੰ ਮੈਂ ਦੱਸਦਾ। ਤੇ ਪ੍ਰਾਈਸ ਵੀ ਬੜੇ ਰੀਜ਼ਨੇਬਲ ਹੋਣਗੇ ਜੀ ਇਹਦੇ। ਵੈਸੇ ਤੁਹਾਨੂੰ ਇਹਦੇ ਤੇ ਲੱਗੇ ਵੀ ਹੋਣਗੇ, ਮੀਨਸ ਤੁਹਾਨੂੰ ਇਹਦੇ ਤੇ ਦਿਖ ਜਾਣਗੇ, ਸਕਰੀਨ ਦੇ ਉੱਪਰ ਪ੍ਰਾਈਸ ਚੱਲ ਰਹੇ ਹੋਣਗੇ। ਇਹ ਤੁਸੀਂ ਦੇਖੋ ਜੀ, ਅਸੀਂ ਇਹ ਨੈਕ ਵਰਕ ਕੀਤਾ ਜੀ ਇਦਾਂ ਪ੍ਰੋਪਰ ਆਰੀ ਦਾ ਵਰਕ ਆ ਜੀ ਇਹ ਸਾਰਾ, ਤੇ ਜਰੀ ਦਾ ਵਰਕ ਆ, ਯਾਨੀ ਕਿ ਤੁਸੀਂ ਇਹਨੂੰ ਪਾਰਟੀ ਦੇ ਵਿੱਚ ਵੀ ਪਾ ਸਕਦੇ ਹੋ, ਆਮ ਡੇਲੀ ਦੇ ਜਿਹੜੇ ਕੋਈ ਆਪਣੇ ਕੰਮ ਨੇ ਉਹਨਾਂ ਦੇ ਵਿੱਚ ਵੀ ਪਾ ਸਕਦੇ ਹੋ, ਤੁਸੀਂ ਆਪਣੇ ਆਫਿਸ ਦੇ ਵਿੱਚ ਪਾ ਸਕਦੇ ਹੋ, ਤੁਸੀਂ ਜੌਬ ਤੇ ਜਾਂਦੇ ਹੋ, ਤੁਸੀਂ ਕਾਲਜ ਗੋਇੰਗ ਹੋ, ਠੀਕ ਹੈ, ਤੁਸੀਂ ਕਿਤੇ ਵੀ ਇਹ ਸੂਟ ਨੂੰ ਵੀਅਰ ਕਰ ਸਕਦੇ ਹੋ। ਔਰ ਇਹ ਸੂਟ ਵਿਦਆਊਟ ਲਾਈਨਿੰਗ ਬਣ ਜਾਂਦਾ ਜੀ। ਇਹ ਤੁਹਾਡੀ ਚੋਇਸ ਹੋਏਗੀ ਤੁਸੀਂ ਲਾਈਨਿੰਗ ਨਾਲ ਸੂਟ ਬਣਾਉਣਾ ਜਾਂ ਵਿਦਆਊਟ ਲਾਈਨਿੰਗ ਬਣਾਉਣਾਗਾ। ਇਹ ਸੂਟ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਸਕਦਾਗਾ, ਕਿਉਂਕਿ ਨਾ ਹੀ ਇਹਦਾ ਵਰਕ ਆ ਜਿਹੜਾ ਕੋਈ ਉਹ ਚੁੱਭਣ ਵਾਲਾਗਾ, ਕੁਝ ਵੀ ਨਹੀਂ ਹੈਗਾਗਾ ਕੋਈ ਇਦਾਂ। ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਵਾ, ਤੁਹਾਨੂੰ ਦਿਖਾਉਂਦੇ ਆ ਅਸੀਂ। ਇਹ ਪੂਰਾ ਨੈਕ ਦਾ ਵਰਕ ਆ, ਤੇ ਨੈਕ ਦੇਖੋ ਬੜੀ ਸੋਹਣੀ ਬਣੀ ਹੋਈ ਆ। ਤੇ ਵਰਕ ਦੀ ਅਸੀਂ ਤੁਹਾਨੂੰ ਜਿਵੇਂ ਹਮੇਸ਼ਾ ਹੀ ਕਹਿੰਦੇ ਆ ਕਿ ਸਾਡੀ ਫੁੱਲ ਗਾਰੰਟੀ ਹੁੰਦੀ ਆ। ਕਿਤੋਂ ਦੇਖੋ ਜੀ ਤੁਸੀਂ ਕੋਈ ਥ੍ਰੈਡ ਨਹੀਂ ਨਿਕਲ ਰਿਹਾ। ਕੱਲ ਨੂੰ ਤੁਸੀਂ ਇਹਨੂੰ ਵਾਸ਼ ਕਰਨਾ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਈਜੀ ਵਾਸ਼ ਕਰੋ, ਹੈਂਡ ਵਾਸ਼ ਕਰ ਸਕਦੇ ਹੋ। ਤੇ ਇਹ ਸਟੱਫ ਵੀ ਇਦਾਂ ਦਾ ਗਾ ਵੀ ਇਦਾਂ ਨਹੀਂ ਹੈਗਾ ਕੋਈ ਸ਼ਰਿੰਕ ਹੋ ਜਾਏਗਾ ਜਾਂ ਹੋ ਜਾਏਗਾ। ਬਹੁਤ ਸੋਹਣਾ ਸਟੱਫ ਹੈਗਾ ਜੀ। ਤੇ ਕਲਰ ਵੀ ਤੁਹਾਨੂੰ ਦੇਖੋ ਦਿਖਦਾ ਹੀ ਹੋਊਗਾ ਕਿ ਯੂਨੀਕ ਜਿਹਾ ਕਲਰ ਆ। ਹੁਣ ਆ ਆ ਜਾਂਦਾ ਜੀ ਇਹਦੀ ਬਾਜੂ ਦੇ ਉੱਤੇ ਕੰਮ।
ਆ ਦੇਖੋ, ਇਹ ਇਹਦੀ ਬਾਜੂ ਦਾ ਕੰਮ ਆ ਜਿਹੜਾ ਕਿ ਥੋੜਾ ਹੈਵੀ ਆ। ਤੁਸੀਂ ਪਾਕਿਸਤਾਨੀ ਸਟਾਈਲ ਦੇ ਵਿੱਚ ਇਹਨੂੰ ਬਾਜੂ ਨੂੰ ਬਣਾ ਸਕਦੇ ਹੋ ਤੇ ਚਾਹੇ ਤੁਸੀਂ ਪੰਜਾਬੀ ਸਟਾਈਲ ਦੇ ਵਿੱਚ ਬਣਾ ਲਓ। ਬਾਜੂ ਦਾ ਹੈਵੀ ਕੰਮ ਆ। ਕੋਈ ਇਹਦੇ ਤੇ ਜਿਹੜਾ ਆਪਾਂ ਜਰੀ ਲਗਾਈ ਹੋਈ ਆ, ਇਹਦਾ ਕੋਈ ਵੀ ਇਦਾਂ ਦਾ ਕਲਰ ਨਹੀਂ ਲਗਾਇਆ ਕਿ ਜਿਹੜਾ ਤੁਹਾਨੂੰ ਭੜਕੀਲਾ ਲੱਗੇ, ਤੁਹਾਨੂੰ ਬੁਰਾ ਲੱਗੇ ਕਲਰ, ਤੇ ਮੀਨਸ ਡੀਸੈਂਟ ਜੀ ਲੁੱਕ ਆਉਂਦੀ ਹੈ ਇਹਦੀ। ਤੇ ਇਹ ਸੂਟ ਜੇ ਤੁਸੀਂ ਵਿਦਆਊਟ ਲਾਈਨਿੰਗ ਬਣਾਉਣੇ ਤਾਂ ਤੁਸੀਂ ਜਿਵੇਂ ਫੁੱਲ ਈਅਰ ਪਹਿਨ ਸਕਦੇ ਹੋਗੇ, ਕੋਈ ਇਦਾਂ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਸਮਰਸ ਦੇ ਵਿੱਚ ਵੀ ਆਪਾਂ ਦੇਖੋ ਥੋੜੇ ਜਿਹੇ ਤਾਂ ਆਪਾਂ ਨੂੰ ਮਾੜਾ ਜਿਹਾ ਚਾਹੀਦਾ ਹੀ ਹੁੰਦਾ ਗਾ ਹਲਕਾ ਜਿਹਾ ਸ਼ਾਈਨ ਵਾਲਾ ਕੱਪੜਾ, ਤਾਂ ਕਿ ਜੇ ਆਪਾਂ ਫੰਕਸ਼ਨ ਅਟੈਂਡ ਕਰਨਾ ਗਾ। ਤਾਂ ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਤੁਹਾਨੂੰ ਸ਼ੋਅ ਹੋ ਗਏ ਹੋਣਗੇ ਤੇ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਸਾਡਾ ਤੇ ਉਹਦੇ ਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਥੋਂ ਤੋਂ ਪੁੱਛ ਸਕਦੇ ਹੋ ਕਿ ਸਾਨੂੰ ਇਹ ਸੂਟ ਮਿਲ ਸਕਦਾ ਜਾਂ ਨਹੀਂ। ਤੇ ਅਗਰ ਤੁਸੀਂ ਇਹ ਸੂਟ ਨੂੰ ਬਾਏ ਕਰਦੇ ਹੋ ਜਾਂ ਕੋਈ ਵੀ ਸੂਟ ਸਾਡੇ ਤੋਂ ਮੰਗਵਾਉਣੇ ਹੋ ਜਾਂ ਕਸਟਮਾਈਜ਼ ਵੀ ਕਰਵਾਉਣੇ ਹੋਗੇ ਹਨਾ, ਤਾਂ ਉਹ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ, ਤੁਹਾਡੇ ਡੋਰ ਸਟੈਪ ਤੱਕ ਪਹੁੰਚੇਗਾ। ਤਾਂ ਇਹ ਸਾਡੇ ਹੁੰਦੇ, ਚਾਹੇ ਤੁਸੀਂ ਫੋਰਨ ਦੇ ਵਿੱਚ ਬੈਠੇ ਹੋ, ਸਾਡੇ ਕੋਲ ਫੋਰਨ ਵਾਲੇ ਫਰੈਂਡਸ ਦੇ ਵੀ ਬਹੁਤ ਸਾਰੇ ਆਰਡਰ ਚੱਲ ਰਹੇ ਨੇਗੇ। ਤੇ ਅਗਰ ਤੁਸੀਂ ਵੀ ਇਹਨਾਂ ਸੂਟਾਂ ਨੂੰ ਐਡ ਅਪ ਕਰਾਉਣਾ ਚਾਹੁੰਦੇ ਹੋ ਆਪਣੀ ਕਲੈਕਸ਼ਨ ਦੇ ਵਿੱਚ ਤਾਂ ਤੁਸੀਂ ਵੀ ਕਰਵਾ ਸਕਦੇ ਹੋ। ਇਹ ਕਲਰ ਆ ਜਾਂਦਾ ਜੀ ਥੋੜਾ ਜਿਹਾ ਡਾਰਕ ਰਾਣੀ ਸ਼ੇਡ ਆ ਜਾਂਦਾ, ਮੈਜੈਂਟਾ ਨਹੀਂ ਕਹਿ ਸਕਦੇ ਇਹਨੂੰ ਆਪਾਂ ਕਲਰ ਨੂੰ, ਥੋੜਾ ਜਿਹਾ ਫਾਲਸਾ ਟੋਨ ਦੇ ਵਿੱਚ ਆ ਜਾਂਦਾ। ਬਹੁਤ ਹੀ ਸੋਹਣਾ ਤੇ ਪਿਆਰਾ ਕਲਰ ਆ। ਤੁਸੀਂ ਦੇਖੋਗੇ ਵਰਕ ਦੇਖੋ ਜੀ ਕਿੰਨਾ ਜ਼ਿਆਦਾ ਪਿਆਰਾ ਹੋਇਆ ਹੋਇਆ, ਇਹ ਸਾਰਾ ਆਰੀ ਦਾ ਵਰਕ ਹੋਇਆ ਹੋਇਆ ਹੈਗਾ ਤੇ ਸਾਰਾ ਇਹ ਵਰਕ ਅਸੀਂ ਥ੍ਰੈਡ ਦੇ ਨਾਲ ਕਰਵਾਇਆ ਹੋਇਆ, ਤੁਹਾਨੂੰ ਦਿਖਦਾ ਹੋਏਗਾ। ਪੂਰੇ ਸੂਟ ਦੇ ਵਿੱਚ ਇਹਦੇ ਬੂਟੀ ਬਣੀ ਹੋਈ ਹੈ, ਛੋਟੇ ਛੋਟੇ ਫਲਾਵਰ ਬਣੇ ਹੋਏ ਨੇਗੇ। ਲੈਂਥ ਦਾ ਵੈਸੇ ਸਾਨੂੰ ਉਹਦੇ ਵਿੱਚ ਵੀ ਕੋਈ ਲੈਂਥ ਦਾ ਚੱਕਰ ਨਹੀਂ ਹੈਗਾ, ਜਿਹੜਾ ਪਹਿਲਾਂ ਵਾਲਾ ਸੂਟ ਦਿਖਾਇਆ ਮੈਂ ਤੁਹਾਨੂੰ ਦੱਸ ਦੇਵਾਂ, ਤੁਸੀਂ ਜਿੰਨਾ ਮਰਜ਼ੀ ਉਹਦਾ ਘੇਰਾ ਰੱਖ ਸਕਦੇ ਹੋ, ਜਿੰਨੀ ਮਰਜ਼ੀ ਉਹਦੀ ਲੈਂਥ ਰੱਖ ਸਕਦੇ ਹੋ। ਸੇਮ ਹੀ ਇਹਦੀ ਚੀਜ਼ ਹੈ ਜੀ, ਕੋਈ ਤੁਹਾਨੂੰ ਲੈਂਥ ਦਾ ਚੱਕਰ ਨਹੀਂ ਆਏਗਾ, ਤੁਸੀਂ ਆਰਾਮ ਨਾਲ ਅਠਤਾਲੀ ਤੱਕ ਲੈਂਥ ਰੱਖ ਸਕਦੇ ਹੋ ਇਹਦੀ। ਤੇ ਮਿਨੀਮਮ ਤਾਂ ਜਿੰਨੀ ਮਰਜ਼ੀ ਬਣਾ ਲਓ ਤੁਸੀਂ, ਥੱਲੇ ਤੋਂ ਉਹ ਫਲਾਵਰ ਆ ਜਿਹੜੇ ਕੱਟ ਹੋ ਜਾਣਗੇ, ਮਿਨੀਮਮ ਦੀ ਕੋਈ ਦਿੱਕਤ ਨਹੀਂ ਰਹੇਗੀ। ਇਹ ਆ ਜਾਂਦਾ ਜੀ ਨੈਕ ਦਾ ਆਪਣਾ ਡਿਜ਼ਾਈਨ, ਤੁਸੀਂ ਦੇਖੋ ਬਹੁਤ ਸੋਹਣਾ ਪਿਆਰਾ ਨੈਕ ਦਾ ਡਿਜ਼ਾਈਨ ਹੈਗਾ ਬਣਿਆ ਹੋਇਆ ਹੈਗਾ, ਡੀਸੈਂਟ ਜਿਹਾ ਲੁੱਕ ਆ। ਤੇ ਤੁਸੀਂ ਇਹਨੂੰ ਗਰਲ ਸਟਾਈਲ ਦੇ ਵਿੱਚ ਬਣਾਓ, ਚਾਹੇ ਤੁਸੀਂ ਕਿਸੇ ਵੀ ਏਜ ਦੇ ਵਿੱਚੋਂ, ਤਾਂ ਤੁਹਾਡੇ ਤੇ ਸੂਟ ਪੂਰਾ ਸੋਹਣਾ ਜਚੇਗਾ। ਤੇ ਕਲਰ ਕੰਬੀਨੇਸ਼ਨ ਵੀ ਉੱਤੇ ਇਹਦੇ ਕੋਈ ਜ਼ਿਆਦਾ ਨਹੀਂ ਪਾਏ ਹੋਏ, ਸਿਰਫ ਆਪਾਂ ਮਸਟਰਡ ਤੇ ਥੋੜੀ ਜਿਹੀ ਜਿਹੜੀ ਜਰੀ ਵਾਲੀ ਟੋਨ ਹੁੰਦੀ ਆ ਉਹੀ ਪਾਏ ਹੋਏ ਆ। ਮੀਨਜ਼ ਦੋ ਹੀ ਟੋਨ ਦੇ ਵਿੱਚ ਆਪਾਂ ਇਹਦਾ ਸੂਟ ਆ ਜਿਹੜਾ ਇਹ ਰੈਡੀ ਕੀਤਾ ਗਾ, ਕਿਉਂਕਿ ਕਲਰ ਜਿਹੜਾ ਕੰਬੀਨੇਸ਼ਨ ਆ ਜੀ ਉਹ ਬਹੁਤ ਜ਼ਿਆਦਾ ਮੇਨ ਰੋਲ ਪਲੇ ਕਰਦਾ ਗਾ ਇੱਕ ਸੂਟ ਦੀ ਲੁੱਕ ਦੇ ਵਿੱਚ। ਅਗਰ ਇਹਦੇ ਤੇ ਆਪਾਂ ਕਲਰ ਹੀ ਭੜਕੀਲੇ ਜੇ ਪਾ ਦਾਂਗੇ, ਗ੍ਰੀਨ ਪਾ ਦਿੰਦੇ ਹਨਾ ਹੁਣ ਇਸ ਤੇ ਕਲਰ, ਜਾਂ ਕੋਈ ਹੋਰ ਕਲਰ ਪਾ ਦਿੰਦੇ ਬਲੂ ਵਗੈਰਾ, ਤਾਂ ਉਹ ਇੰਨੇ ਜਚਨੇ ਨਹੀਂ ਸੀਗੇ। ਇਹ ਦੇਖੋ ਇਹ ਇਹਦੀਆਂ ਬਾਜੂ ਆ ਜਾਂਦੀਆਂ ਨੇ, ਬਹੁਤ ਸੋਹਣੀਆਂ। ਇਹਨਾਂ ਨੂੰ ਇਗਨੋਰ ਕਰਿਓ ਕਿਉਂਕਿ ਇਹ ਚੌਕ ਦੇ ਨਿਸ਼ਾਨ ਨੇ, ਇਹ ਜਸਟ ਜਿੰਨੇ ਚਿਰ ਦੇ ਵਿੱਚ ਆਪਾਂ ਹੱਥਾਂ ਨਾਲ ਇੱਦਾਂ ਕਰਾਂਗੇ ਇੰਨੇ 'ਚ ਉਤਰ ਜਾਣਗੇ ਇਹ।
ਕਿਉਂਕਿ ਅਸੀਂ ਖੁਦ ਸੂਟ ਸੂਟ ਆ ਜਿਹੜੇ ਕਸਟਮਾਈਜ਼ ਕਰਦੇ ਆਂਗੇ, ਮੀਨਸ ਖੁਦ ਹੀ ਆਪ ਹੀ ਰੈਡੀ ਕਰਵਾਉਂਦੇ ਆਂਗੇ। ਮੀਨਸ ਇਹ ਨਹੀਂ ਹੈਗਾ ਕਿ ਆਪਾਂ ਸ਼ਾਪ ਦੇ ਉੱਤੇ ਰੈਡੀ ਲਿਆ ਕੇ ਤੁਹਾਨੂੰ ਦੇ ਦਿੰਦੇ ਆਂਗੇ। ਇਸ ਅਸੀਂ ਖੁਦ ਐਮਬ੍ਰੋਇਡਰੀ ਕਰਵਾਈ ਹੋਈ ਆ। ਇਹ ਬਾਜੂ ਦਾ ਸਟਾਈਲ ਆ ਜੀ। ਬਾਜੂ ਦੇਖੋ ਕਿੰਨੀ ਜ਼ਿਆਦਾ ਹੈਵੀ ਬਣੀ ਹੋਈ ਆ, ਬਹੁਤ ਸੋਹਣੀ। ਇਹ ਦੋਨੋਂ ਸੂਟਾਂ ਦੀ ਬਾਜੂ ਹੈਵੀ ਹੈਗੀ ਤੇ ਇਹਦਾ ਤੁਸੀਂ ਦੇਖ ਸਕਦੇ ਹੋ, ਤੁਸੀਂ ਇਹਨਾਂ ਨੂੰ ਜਿਹੜਾ ਬਾਜੂ ਦਾ ਵਰਕ ਆ ਹਨਾ, ਇਹਨੂੰ ਤੁਸੀਂ ਸਲਵਾਰ ਦੀ ਮੂਰੀ ਤੇ ਵੀ ਲਿਆ ਸਕਦੇ ਹੋ ਤੇ ਬਾਜੂ ਦੇ ਉੱਪਰ ਤੁਸੀਂ ਸਿੰਪਲ ਪਾਈਪਿੰਗ ਦੇ ਨਾਲ ਕੋਈ ਡਿਜ਼ਾਈਨਿੰਗ ਕਰ ਸਕਦੇ ਹੋਗੇ। ਤੇ ਅਸੀਂ ਦੋਨਾਂ ਤੇ ਤਾਂ ਨਹੀਂ ਕਰਵਾਈ ਕਿਉਂਕਿ ਕਈ ਵਾਰ ਕੋਈ ਏਜ ਦਾ ਗਰੁੱਪ ਦਾ ਹੁੰਦਾ ਕਿ ਉਹ ਸਲਵਾਰ ਦੇ ਉੱਤੇ ਲਾਈਕ ਨਹੀਂ ਕਰਦਾਗਾ। ਇਹ ਸਿਰਫ ਸਿਰਫ ਚੌਕ ਦੇ ਲੱਗੇ ਹੋਏ ਆ ਜੀ ਨਿਸ਼ਾਨ। ਇਹ ਕੋਈ ਨਿਸ਼ਾਨ ਤੁਸੀਂ ਇਹ ਨਾ ਸੋਚੋ ਵੀ ਇਹ ਦਾਗ ਪਏ ਹੋਏ ਆ ਜੀ, ਕੋਈ ਇਹਨਾਂ ਤੇ ਦਾਗ ਨਹੀਂ ਪਿਆ ਹੋਇਆ, ਇਹ ਸਿਰਫ ਚੌਕ ਦੇ ਨਿਸ਼ਾਨ ਨੇ, ਕਿਉਂਕਿ ਜਦੋਂ ਆਪਾਂ ਇਹਦੀ ਪ੍ਰੋਪਰ ਅੱਡੇ ਤੇ ਲਗਾਉਣੇ ਆ ਸੂਟ ਨੂੰ, ਮੈਜਰਮੈਂਟਸ ਕਰਨੀ ਹੁੰਦੀ ਹੈ, ਤਾਂ ਉਸ ਟਾਈਮ ਚੌਕ ਦੇ ਨਿਸ਼ਾਨ ਲਾਉਣੇ ਪੈਂਦੇ ਨੇਗੇ, ਤਾਂ ਕਰਕੇ ਜੀ। ਤੇ ਅਦਰਵਾਈਜ਼ ਵਰਕ ਦੇ ਵਿੱਚ ਪੂਰੀ ਫਿਨਿਸ਼ਿੰਗ ਹੋਏਗੀ, ਪੂਰੀ ਸਫਾਈ ਹੋਏਗੀ ਜੀ। ਪ੍ਰਾਈਸ ਬੜੇ ਰੀਜ਼ਨੇਬਲ ਨੇਗੇ। ਤੇ ਇਹ ਸੂਟ ਵੀ ਸੇਮ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਕਿਉਂਕਿ ਕੋਈ ਟਰਾਂਸਪੇਰੈਂਸੀ ਨਹੀਂ ਹੈਗੀ ਸੂਟ ਦੇ ਵਿੱਚ। ਇਹਦੇ 'ਚ ਥੋੜੀ ਜਿਹੀ ਹੈਗੀ ਆ, ਥੋੜੀ ਜਿਹੀ ਟਰਾਂਸਪੇਰੈਂਟ ਹੈਗਾ, ਤਾਂ ਤੁਸੀਂ ਕੱਲੀ ਸ਼ਰਟ ਦੇ ਜਿਹੜਾ ਮੀਨਸ ਫਰੰਟ ਜਾਂ ਬੈਕ ਦੇ ਉੱਤੇ ਕੱਲੀ ਲਾਈਨਿੰਗ ਲਗਵਾ ਸਕਦੇ ਹੋ। ਤੇ ਇਹ ਸੂਟ ਵੀ ਤੁਹਾਡਾ ਬਹੁਤ ਸੋਹਣਾ ਪਾਰਟੀ ਵੀਅਰ ਪਾ ਸਕਦੇ ਹੋ ਤੁਸੀਂ, ਕਾਲਜ, ਜੌਬ, ਜਿੱਥੇ ਮਰਜ਼ੀ ਪਾ ਸਕਦੇ ਹੋ। ਇਹ ਸੂਟ ਦੋਨੇ ਅੱਜ ਦੀ ਕਲੈਕਸ਼ਨ ਸੀ ਜਿਹੜੀ, ਉਹ ਇਸ ਤਰ੍ਹਾਂ ਦੀ ਕਲੈਕਸ਼ਨ ਸੀਗੀ। ਤੇ ਤੁਹਾਨੂੰ ਐਡਰੈਸ ਪ੍ਰੋਪਰ ਅਸੀਂ ਆਪਣਾ ਦੱਸ ਦਿੱਤਾ ਹੈ, ਕਿਉਂਕਿ ਸਾਨੂੰ ਬਾਰ-ਬਾਰ ਮੀਨਜ਼ ਆਪਣੇ ਮੈਸੇਜ ਵੀ ਆਉਂਦੇ ਆ YouTube ਦੇ ਉੱਤੇ ਵੀ ਕਿ ਤੁਸੀਂ ਕਿੱਥੇ ਹੋ ਜੀ, ਜਾਂ ਅਸੀਂ ਘਰੋਂ ਆ ਕੇ ਸਾਡੀ ਬੁਟੀਕ ਤੇ ਆ ਕੇ ਬਾਏ ਕਰ ਸਕਦੇ ਹੋ। ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਵੀ ਤੁਸੀਂ ਆਵੋਗੇ। ਸਾਨੂੰ ਇਹ ਹੁੰਦਾ ਗਾ, ਦੇਖੋ ਜਿਹੜੀ ਚੀਜ਼ ਤੁਹਾਨੂੰ ਵੀਡੀਓ 'ਚ ਦਿਖ ਰਹੀ ਆ, ਤੁਹਾਨੂੰ ਐਜ it ਚੀਜ਼ ਹੀ ਤੁਹਾਨੂੰ ਮਿਲੇਗੀ, ਚਾਹੇ ਤੁਸੀਂ ਘਰ ਆ ਕੇ ਲੈ ਕੇ ਜਾਂਦੇ ਹੋ, ਚਾਹੇ ਤੁਸੀਂ ਆ ਆਨਲਾਈਨ ਮੀਨਸ ਬਾਏ ਪਾਰਸਲ ਮੰਗਾਉਂਦੇ ਹੋ। ਬਟ ਇਹ ਹੋ ਜਾਂਦਾ ਬਾਏ ਪਾਰਸਲ ਮੰਗਾਉਣੇ ਆ ਤਾਂ ਤੁਹਾਨੂੰ ਥੋੜਾ ਪ੍ਰਾਈਜ਼ ਆ ਜਿਹੜਾ ਘੱਟ ਪੈ ਜਾਂਦਾ। ਅਗਰ ਤੁਸੀਂ ਲੋਕਲ ਹੋ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਆ ਕੇ ਲਿਜਾ ਸਕਦੇ ਹੋ। ਬਟ ਅਗਰ ਤੁਸੀਂ ਕਿਤੇ ਦੂਰੋਂ ਹੋ ਤੇ ਤੁਹਾਨੂੰ ਸਿਰਫ ਸੱਤਰ ਰੁਪੀਸ ਦੇ ਵਿੱਚ ਜਿਵੇਂ ਆਪਾਂ ਪਾਰਸਲ ਲੱਗ ਜਾਂਦਾ ਗਾ, ਤਾਂ ਤੁਸੀਂ ਉਹ ਲਗਾ ਕੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ। ਕਿੱਥੇ ਨਹੀਂ ਫਿਰ ਆਪਾਂ ਦੇਖੋ ਗੱਡੀ ਤੇ ਲੈ ਕੇ ਆਉਣੇ ਆ ਹਨਾ, ਕਿਸੇ ਪਹਿਲਾਂ ਤਾਂ ਆਪਾਂ ਜੈਂਟਸ ਨੂੰ ਕਹਿੰਦੇ ਆਂਗੇ ਹਨਾ, ਉਹਨਾਂ ਦੀ ਮਿੰਨਤਾਂ ਕਰਦੇ ਆ, ਫਿਰ ਆਪਾਂ ਆਉਣੇ ਆ, ਫਿਰ ਮੀਨਸ ਇਸ ਤਰ੍ਹਾਂ ਹੁੰਦਾ ਕਿ ਆਪਣਾ ਦੇਖੋ ਤੇਲ ਵੀ ਬਚਦਾ ਹਨਾ ਤੇ ਆਪਣਾ ਦਿਨ ਵੀ ਹੁੰਦਾ ਗਾ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ ਇਸ ਚੀਜ਼ ਦੇ ਵਿੱਚ, ਪਰ ਅਸੀਂ ਫਿਰ ਵੀ ਜਿੰਨਾ ਹੋ ਸਕਦਾ ਸਾਨੂੰ ਹੁੰਦਾ ਵੀ ਆਪਣੀਆਂ ਭੈਣਾਂ ਦਾ ਫਾਇਦਾ ਕਰ ਸਕੀਏ। ਤੇ ਜਿਹੋ ਜਿਹੀ ਚੀਜ਼ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਿਹੋ ਜਿਹੀ ਚੀਜ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਹਾਨੂੰ ਬਿਲਕੁਲ ਸੇਮ ਚੀਜ਼ ਮਿਲੂਗੀ। ਉਹ ਕੋਈ ਫਰਾਡ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਅਸੀਂ ਬਰਨਾਲੇ ਦੇ ਵਿੱਚ ਲਗਭਗ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਅਸੀਂ ਇੱਥੇ ਹੀ ਰਹਿੰਦੇ ਹੈਗੇ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਅੱਜ ਤੁਸੀਂ ਸਾਡੇ ਤੋਂ ਸੂਟ ਮੰਗਵਾਓਗੇ। ਦੇਖੋ ਮੈਂ ਵੀ ਕਸਟਮਰ ਬਣਾਉਣਾ ਗਾ ਹਨਾ, ਤੁਹਾਨੂੰ ਵੀ ਪਤਾ ਕਿ ਸਾਡੀ ਬੁਟੀਕ ਸ਼ੁਰੂ ਹੋਈ ਨੂੰ ਛੇ ਕੁ ਮਹੀਨੇ ਹੋਏ ਨੇ ਤੇ ਅਸੀਂ ਕਸਟਮਰ ਬਣਾਉਣੇ ਆਂਗੇ, ਤੇ ਇਸ ਕਰਕੇ ਅਸੀਂ ਤੁਹਾਨੂੰ ਚੀਜ਼ ਵਧੀਆ ਹੀ ਦੇਵਾਂਗੇ। ਤੇ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਜੀ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਕੋਈ ਵੀ ਕੁਐਰੀ ਕਰਨੀ ਹੋਵੇ, ਦਸ ਤੋਂ ਛੇ ਦਾ ਟਾਈਮ ਦਿੰਦੇ ਹਾਂ ਜੀ ਅਸੀਂ, ਤੁਸੀਂ ਕਾਲ ਕਰ ਸਕਦੇ ਹੋ ਸਾਨੂੰ, ਕਿਉਂਕਿ ਉਸ ਤੋਂ ਬਾਅਦ ਥੋੜੀ ਮੁਸ਼ਕਲ ਆ ਜਾਂਦੀ ਹੈ ਹਨਾ ਘਰ ਦੇ ਕੰਮਾਂ ਕਰਕੇ। ਤੇ thank you so much, ਤੁਹਾਨੂੰ ਕਲੈਕਸ਼ਨ ਅੱਜ ਦੀ ਵਧੀਆ ਲੱਗੀ ਹੋਵੇਗੀ। ਸਤਿ ਸ਼੍ਰੀ ਅਕਾਲ।